ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਰੱਖੜੀ ਤੇ ਪੇਕਿਓਂ ਨਾ ਲਿਆਓ ਭੁੱਲ ਕੇ ਵੀ ਇਹ ਚੀਜ਼ਾਂ, ਨਹੀਂ ਤਾਂ ਪਤੀ ਹੋ ਜਾਵੇਗਾ ਬਰਬਾਦ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕੁਝ ਅਜਿਹੀਆਂ ਚੀਜ਼ਾਂ ਬਾਰੇ ਜੋ ਰੱਖੜੀ ਤੇ ਜੇਕਰ ਕੋਈ ਧੀ ਆਪਣੇ ਪੇਕਿਓਂ ਆਪਣੇ ਸਹੁਰੇ ਘਰ ਲੈ ਕੇ ਜਾਂਦੀ ਹੈ ਤਾਂ ਉਸ ਦੇ ਘਰ ਦੀ ਬਰਬਾਦੀ ਤੈਅ ਹੈ। ਪਰ ਉਸ ਤੋਂ ਪਹਿਲਾਂ ਆਓ ਜਾਣਦੇ ਹਾਂ ਰੱਖੜੀ ਦੇ ਬਾਰੇ ਵਿੱਚ ਕੁਝ ਗੱਲਾਂ। ਰੱਖੜੀ ਦਾ ਤਿਉਹਾਰ ਹਰ ਸਾਲ ਸਾਉਣ ਮਹੀਨੇ ਦੀ ਪੁੰਨਿਆ ਨੂੰ ਮਨਾਇਆ ਜਾਂਦਾ ਹੈ। ਸ਼ਾਸਤਰਾਂ ਵਿੱਚ ਇਸ ਦਾ ਵਰਣਨ ਹੈ ਕਿ ਰੱਖੜੀ ਦਾ ਤਿਉਹਾਰ ਭਦਰਾ ਕਾਲ ਵਿੱਚ ਭੁੱਲ ਕੇ ਵੀ ਨਹੀਂ ਮਨਾਉਣਾ ਚਾਹੀਦਾ। ਭਦਰਾ ਕਾਲ 'ਚ ਰੱਖਿਆ ਸੂਤਰ ਯਾਨੀ ਕਿ ਰੱਖੜੀ ਬੰਨ੍ਹਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਸ਼ਾਸਤਰਾਂ ਵਿੱਚ ਕਿਹਾ ਗਿਆ ਹੈ ਕਿ ਭਦਰਾ ਦਾ ਤਿਆਗ ਕਰਕੇ ਹੀ ਰੱਖੜੀ ਬੰਨ੍ਹਣੀ ਚਾਹੀਦੀ ਹੈ, ਭਾਵ ਰੱਖੜੀ ਦਾ ਤਿਉਹਾਰ ਮਨਾਉਣਾ ਚਾਹੀਦਾ ਹੈ। ਇਸ ਦੇ ਨਾਲ ਹੀ ਰੱਖੜੀ ਦਾ ਤਿਉਹਾਰ ਕਿਸ ਦਿਨ ਮਨਾਇਆ ਜਾਵੇ, ਇਸ ਤੇ ਵੀ ਬਹੁਤ ਹੀ ਜ਼ਿਆਦਾ ਉਲਝਣ ਬਣੀ ਹੋਈ ਹੈ। ਇਸ ਵਾਰ ਕੁਝ ਲੋਕਾਂ ਦਾ ਮੰਨਣਾ ਹੈ ਕਿ ਰੱਖੜੀ ਦਾ ਤਿਉਹਾਰ ਵੀਹ ਅਗਸਤ ਨੂੰ ਮਨਾਉਣਾ ਚਾਹੀਦਾ ਹੈ ਤੇ ਉੱਥੇ ਹੀ ਕੁਝ ਲੋਕਾਂ ਦਾ ਮੰਨਣਾ ਹੈ ਕਿ ਉੱਨੀ ਅਗਸਤ ਦਾ ਰੱਖੜੀ ਦਾ ਤਿਉਹਾਰ ਮਨਾਉਣਾ ਸ਼ੁਭ ਰਹੇਗਾ। ਤਾਂ ਅੱਜ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ ਕਿ ਰੱਖੜੀ ਦਾ ਤਿਉਹਾਰ ਕਿਸ ਦਿਨ ਮਨਾਇਆ ਜਾਵੇ ਤੇ ਇਸ ਦੀ ਸਹੀ ਤਾਰੀਖ ਕੀ ਹੈ, ਉੱਨੀ ਅਗਸਤ ਜਾਂ ਫਿਰ ਵੀਹ ਅਗਸਤ। ਨਾਲ ਹੀ ਅੱਜ ਅਸੀਂ ਤੁਹਾਨੂੰ ਭਦਰਾ ਕਾਲ ਦਾ ਸਮਾਂ ਵੀ ਦੱਸਾਂਗੇ, ਕਿਉਂਕਿ ਇਸ ਵਾਰ ਰੱਖੜੀ ਤੇ ਭਦਰਾ ਕਾਲ ਦਾ ਸਾਇਆ ਰਹੇਗਾ। ਇਸ ਲਈ ਰੱਖੜੀ ਬੰਨ੍ਹਣ ਦਾ ਸ਼ੁਭ ਮਹੂਰਤ ਤੁਹਾਡੇ ਲਈ ਜਾਣਨਾ ਬਹੁਤ ਜ਼ਰੂਰੀ ਹੈ। ਤੇ ਤੁਹਾਨੂੰ ਇਹ ਵੀ ਦੱਸਾਂਗੇ ਕਿ ਰੱਖੜੀ ਤੇ ਪੇਕੇ ਘਰੋਂ ਭੁੱਲ ਕੇ ਵੀ ਇਹਨਾਂ ਚੀਜ਼ਾਂ ਨੂੰ ਨਹੀਂ ਲਿਆਉਣਾ ਚਾਹੀਦਾ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਤੇ ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਉਣਾ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਰੱਖੜੀ ਦਾ ਤਿਉਹਾਰ ਭੈਣ ਭਰਾ ਦੇ ਅਟੁੱਟ ਪਿਆਰ ਦਾ ਪ੍ਰਤੀਕ ਹੈ। ਇਸ ਦਿਨ ਭੈਣ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀ ਹੈ ਤੇ ਉਸ ਦੀ ਲੰਬੀ ਉਮਰ ਤੇ ਚੰਗੀ ਸਿਹਤ ਦੀ ਕਾਮਨਾ ਕਰਦੀ ਹੈ ਤੇ ਭਰਾ ਵੀ ਹਮੇਸ਼ਾ ਲਈ ਭੈਣ ਦੀ ਰੱਖਿਆ ਕਰਨ ਦਾ ਵਚਨ ਦਿੰਦਾ ਹੈ। ਤੁਹਾਨੂੰ ਦੱਸ ਦਈਏ ਕਿ ਸ਼ਾਸਤਰਾਂ ਵਿੱਚ ਭਦਰਾ ਕਾਲ 'ਚ ਰੱਖੜੀ ਬੰਨ੍ਹਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਇਸ ਲਈ ਭੁੱਲ ਕੇ ਵੀ ਭਦਰਾ ਕਾਲ ਦੇ ਵਿੱਚ ਆਪਣੇ ਭਰਾ ਨੂੰ ਰੱਖੜੀ ਨਾ ਬੰਨੋ। ਇਸ ਦੇ ਪਿੱਛੇ ਇੱਕ ਪੁਰਾਣੀ ਕਥਾ ਵੀ ਹੈ। ਕਿਹਾ ਜਾਂਦਾ ਹੈ ਕਿ ਲੰਕਾਪਤੀ ਰਾਵਣ ਨੇ ਆਪਣੀ ਭੈਣ ਤੋਂ ਭਦਰਾ ਕਾਲ ਦੇ ਵਿੱਚ ਰੱਖੜੀ ਬੰਨ੍ਹਵਾਈ ਸੀ ਤੇ ਇੱਕ ਸਾਲ ਦੇ ਅੰਦਰ ਹੀ ਉਸ ਦਾ ਵਿਨਾਸ਼ ਹੋ ਗਿਆ ਸੀ। ਇਸ ਤੋਂ ਇਲਾਵਾ ਭਦਰਾ, ਜੋ ਕਿ ਸ਼ਨੀ ਦੇਵ ਦੀ ਭੈਣ ਹੈ, ਤੇ ਉਸ ਨੂੰ ਬ੍ਰਹਮਾ ਜੀ ਨੇ ਸਰਾਪ ਦਿੱਤਾ ਹੈ ਕਿ ਜੋ ਵੀ ਭਦਰਾ ਦੇ ਸਮੇਂ ਜਾਂ ਫਿਰ ਮਾਂਗਲਿਕ ਕੰਮ ਕਰੇਗਾ, ਉਸ ਦਾ ਨਤੀਜਾ ਹਮੇਸ਼ਾ ਹੀ ਅਸ਼ੁਭ ਹੋਵੇਗਾ। ਇਸ ਲਈ ਤੁਸੀਂ ਗਲਤੀ ਨਾਲ ਵੀ ਭਦਰਾ ਕਾਲ ਦੇ ਵਿੱਚ ਇਹ ਤਿਉਹਾਰ ਨਾ ਮਨਾਓ। ਰੱਖੜੀ ਦੀ ਸ਼ੁਰੂਆਤ ਦੇ ਪਿੱਛੇ ਕਈ ਕਹਾਣੀਆਂ ਹਨ, ਜਿਨ੍ਹਾਂ ਵਿੱਚੋਂ ਇੱਕ ਅਨੁਸਾਰ ਭਗਵਾਨ ਕ੍ਰਿਸ਼ਨ ਯੁੱਧ ਦੌਰਾਨ ਅੰਗੂਠੇ ਤੇ ਸੱਟ ਲੱਗਣ ਤੇ ਦ੍ਰੋਪਦੀ ਨੇ ਕੱਪੜੇ ਦਾ ਟੁਕੜਾ ਬੰਨ੍ਹਿਆ ਤਾਂ ਭਗਵਾਨ ਕ੍ਰਿਸ਼ਨ ਨੇ ਜ਼ਰੂਰਤ ਪੈਣ ਤੇ ਮਦਦ ਕਰਨ ਦਾ ਵਾਅਦਾ ਕੀਤਾ। ਭਗਵਾਨ ਸ਼੍ਰੀ ਹਰੀ ਵਿਸ਼ਨੂੰ ਨੂੰ ਰਾਜਾ ਬਲੀ ਦੇ ਬੰਧਨ ਤੋਂ ਮੁਕਤ ਕਰਾਉਣ ਲਈ ਮਾਤਾ ਲਕਸ਼ਮੀ ਨੇ ਰਾਜਾ ਬਲੀ ਨੂੰ ਰੱਖੜੀ ਬੰਨ੍ਹੀ ਸੀ। ਰਾਜਾ ਬਲੀ ਨੇ ਰੱਖਿਆ ਦਾ ਵਚਨ ਦਿੱਤਾ ਤੇ ਭਗਵਾਨ ਵਿਸ਼ਨੂੰ ਨੂੰ ਮੁਕਤ ਕਰ ਦਿੱਤਾ ਸੀ। ਇਸ ਤਰ੍ਹਾਂ ਰੱਖੜੀ ਦਾ ਤਿਉਹਾਰ ਮਾਂ ਲਕਸ਼ਮੀ ਨਾਲ ਵੀ ਜੁੜਿਆ ਹੋਇਆ ਹੈ। ਰੱਖੜੀ ਦੇ ਤਿਉਹਾਰ ਦੇ ਦਿਨ ਭੈਣਾਂ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹਦੀਆਂ ਹਨ ਤੇ ਉਸ ਦੀ ਲੰਬੀ ਉਮਰ ਦੀ ਕਾਮਨਾ ਕਰਦੀਆਂ ਹਨ। ਇਸ ਲਈ ਇਸ ਦਿਨ ਭਰਾ ਭੈਣ ਦੋਨੋਂ ਨਹਾ ਧੋ ਕੇ ਨਵੇਂ ਕੱਪੜੇ ਪਾਉਣ, ਪਰ ਯਾਦ ਰੱਖੋ ਕਿ ਇਹੋ ਜਿਹੇ ਸ਼ੁਭ ਮੌਕੇ ਤੇ ਕਾਲੇ ਰੰਗ ਦੇ ਕੱਪੜੇ ਬਿਲਕੁਲ ਵੀ ਨਾ ਪਾਓ। ਰੱਖੜੀ ਤੇ ਸਭ ਤੋਂ ਪਹਿਲਾਂ ਘਰ ਦੇ ਮੰਦਰ 'ਚ ਪੂਜਾ ਪਾਠ ਕਰੋ। ਘਰ ਦੇ ਮੰਦਰ 'ਚ ਪੂਜਾ ਪਾਠ ਹੋ ਜਾਣ ਤੋਂ ਬਾਅਦ ਭਗਵਾਨ ਗਣੇਸ਼ ਨੂੰ ਰੱਖੜੀ ਜ਼ਰੂਰ ਬੰਨੋ ਤੇ ਉਸ ਤੋਂ ਬਾਅਦ ਹੀ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨੋ। ਰੱਖੜੀ ਦਾ ਤਿਉਹਾਰ ਉੱਨੀ ਅਗਸਤ ਭਾਵ ਸੋਮਵਾਰ ਦੇ ਦਿਨ ਮਨਾਇਆ ਜਾਏਗਾ। ਇਸ ਸਾਲ ਰੱਖੜੀ ਦੇ ਦਿਨ ਭਦਰਾ ਦਾ ਸਾਇਆ ਰਹੇਗਾ ਤੇ ਇਸ ਦਾ ਸਮਾਂ ਸਵੇਰੇ ਪੰਜ ਵੱਜ ਕੇ ਤਰੇਪਨ ਮਿੰਟ ਤੋਂ ਲੈ ਕੇ ਦੁਪਹਿਰੇ ਇੱਕ ਵੱਜ ਕੇ ਬੱਤੀ ਮਿੰਟ ਤੱਕ ਰਹੇਗਾ। ਇਸ ਭਦਰਾ ਦਾ ਵਾਸ ਪਤਾਲ ਲੋਕ ਵਿੱਚ ਹੈ। ਹਾਲਾਂਕਿ ਕਈ ਵਿਦਵਾਨਾਂ ਦਾ ਕਹਿਣਾ ਹੈ ਕਿ ਜੇਕਰ ਭਦਰਾ ਦਾ ਸਥਾਨ ਪਤਾਲ ਜਾਂ ਫਿਰ ਸਵਰਗ ਲੋਕ 'ਚ ਹੈ ਤਾਂ ਉਹ ਪ੍ਰਿਥਵੀ ਤੇ ਰਹਿਣ ਵਾਲੇ ਲੋਕਾਂ ਲਈ ਅਸ਼ੁਭ ਨਹੀਂ ਹੁੰਦੀ, ਉਸੇ ਨੂੰ ਸ਼ੁਭ ਮੰਨਿਆ ਜਾਂਦਾ ਹੈ। ਪਰ ਕਈ ਪਰ ਕਈ ਸ਼ੁਭ ਕੰਮਾਂ 'ਚ ਪਤਾਲ ਭਦਰਾ ਨੂੰ ਨਜ਼ਰਅੰਦਾਜ਼ ਨਹੀਂ ਕਰਦੇ। ਰੱਖੜੀ ਤੇ ਸ਼ਾਮ ਵੇਲੇ ਪੰਚਕ ਵੀ ਹੈ। ਰੱਖੜੀ ਵਾਲੇ ਦਿਨ ਸ਼ਾਮ ਦੇ ਸਮੇਂ ਪੰਚਕ ਲੱਗ ਰਿਹਾ ਹੈ। ਪੰਚਕ ਸ਼ਾਮ ਸੱਤ ਵਜੇ ਸ਼ੁਰੂ ਹੋਵੇਗਾ ਤੇ ਅਗਲੇ ਦਿਨ ਸਵੇਰੇ ਪੰਜ ਵੱਜ ਕੇ ਤਰੇਪਨ ਮਿੰਟ ਤੱਕ ਰਹੇਗਾ। ਪੰਚਕ ਸੋਮਵਾਰ ਨੂੰ ਲੱਗ ਰਿਹਾ ਹੈ, ਜੋ ਕਿ ਰਾਜ ਪੰਚਕ ਹੋਵੇਗਾ, ਜਿਸ ਨੂੰ ਅਸ਼ੁਭ ਨਹੀਂ ਮੰਨਿਆ ਜਾਂਦਾ, ਇਹ ਸ਼ੁਭ ਹੁੰਦਾ ਹੈ। ਰੱਖੜੀ ਦਾ ਸ਼ੁਭ ਮਹੂਰਤ ਉੱਨੀ ਅਗਸਤ ਨੂੰ ਦੁਪਹਿਰੇ ਇੱਕ ਵੱਜ ਕੇ ਤੀਹ ਮਿੰਟ ਤੋਂ ਲੈ ਕੇ ਰਾਤ ਨੌ ਵੱਜ ਕੇ ਅੱਠ ਮਿੰਟ ਤੱਕ ਹੈ। ਉਸ ਦਿਨ ਰੱਖੜੀ ਬੰਨ੍ਹਣ ਲਈ ਸੱਤ ਘੰਟੇ ਅਠੱਤੀ ਮਿੰਟ ਦਾ ਸਮਾਂ ਮਿਲੇਗਾ। ਦੋਸਤੋ, ਗੱਲ ਦਾ ਧਿਆਨ ਰੱਖਿਓ ਕਿ ਭਦਰਾ 'ਚ ਰੱਖੜੀ ਬੰਨ੍ਹਣ ਨਾਲ ਘਰ ਪਰਿਵਾਰ ਦਾ ਨਾਸ਼ ਹੁੰਦਾ ਹੈ, ਇਸ ਲਈ ਭਰਾ ਨੂੰ ਇਸ ਸਮੇਂ ਕਦੇ ਵੀ ਰੱਖੜੀ ਨਾ ਬੰਨੋ। ਲੰਕਾਪਤੀ ਰਾਵਣ ਨੂੰ ਇਸੇ ਸਮੇਂ ਰੱਖੜੀ ਬੰਨ੍ਹੀ ਗਈ ਸੀ, ਇਸ ਲਈ ਉਸਦੇ ਪੂਰੇ ਕੁਲ ਦਾ ਵਿਨਾਸ਼ ਹੋ ਗਿਆ। ਇਸ ਲਈ ਸਮੇਂ ਅਨੁਸਾਰ ਹੀ ਰੱਖੜੀ ਦਾ ਤਿਉਹਾਰ ਮਨਾਉਣਾ ਬਹੁਤ ਹੀ ਸ਼ੁਭ ਤੇ ਮੰਗਲਕਾਰੀ ਮੰਨਿਆ ਜਾਂਦਾ ਹੈ। ਥੋੜਾ ਔਖਾ ਜ਼ਰੂਰ ਹੈ, ਪਰ ਇਹ ਸਮਾਂ ਤੁਹਾਡੇ ਭਰਾ ਤੇ ਤੁਹਾਡੇ ਭਰਾ ਦੇ ਪਰਿਵਾਰ ਲਈ ਸ਼ੁਭ ਰਹਿਣ ਵਾਲਾ ਹੈ। ਕਈ ਲੋਕਾਂ ਦੇ ਇੱਥੇ ਪਰੰਪਰਾ ਹੁੰਦੀ ਹੈ ਕਿ ਉਹ ਲੋਕ ਸੂਰਜ ਛਿਪਣ ਤੋਂ ਬਾਅਦ ਰੱਖੜੀ ਦਾ ਤਿਉਹਾਰ ਨਹੀਂ ਮਨਾਉਂਦੇ, ਪਰ ਰੱਖੜੀ ਬੰਨ੍ਹਣ ਦਾ ਸ਼ੁਭ ਮਹੂਰਤ ਉੱਨੀ ਅਗਸਤ ਨੂੰ ਰਾਤ ਨੌ ਵੱਜ ਕੇ ਅੱਠ ਮਿੰਟ ਤੱਕ ਦਾ ਹੈ। ਇਸ ਕਰਕੇ ਤੁਸੀਂ ਸੂਰਜ ਛਿਪਣ ਤੋਂ ਬਾਅਦ ਵੀ ਰੱਖੜੀ ਬੰਨ੍ਹ ਸਕਦੇ ਹੋ, ਕਿਉਂਕਿ ਇਸ ਸਮੇਂ ਸ਼ੁਭ ਮਹੂਰਤ ਹੋਵੇਗਾ। ਕਦੇ ਵੀ ਭਰਾ ਨੂੰ ਕਾਲੀ ਰੱਖੜੀ ਨਹੀਂ ਬੰਨ੍ਹਣੀ ਚਾਹੀਦੀ, ਇਸ ਨੂੰ ਸ਼ੁਭ ਨਹੀਂ ਮੰਨਿਆ ਜਾਂਦਾ। ਭਰਾ ਦੇ ਗੁੱਟ ਤੇ ਹਮੇਸ਼ਾ ਲਾਲ ਰੰਗ ਦੀ ਰੱਖੜੀ ਹੀ ਬੰਨ੍ਹਣੀ ਸ਼ੁਭ ਮੰਨੀ ਜਾਂਦੀ ਹੈ। ਰੱਖੜੀ ਦੇ ਤਿਉਹਾਰ ਤੇ ਕਦੇ ਵੀ ਭੈਣ ਨੂੰ ਚਾਕੂ, ਛੁਰੀ ਆਦਿ ਨਹੀਂ ਦੇਣੀ ਚਾਹੀਦੀ। ਇਸ ਨਾਲ ਜ਼ਿੰਦਗੀ ਤੇ ਨਕਾਰਾਤਮਕਤਾ ਦਾ ਪ੍ਰਭਾਵ ਪੈਂਦਾ ਹੈ। ਭੈਣ ਨੂੰ ਕਦੇ ਵੀ ਚਿੱਟਾ ਕੱਪੜਾ ਤੋਹਫੇ ਵਿੱਚ ਨਹੀਂ ਦੇਣਾ ਚਾਹੀਦਾ, ਕੋਈ ਚੱਪਲ ਆਦਿ ਵੀ ਨਹੀਂ ਦੇਣੀ ਚਾਹੀਦੀ। ਧਰਮ ਸ਼ਾਸਤਰਾਂ ਦੇ ਅਨੁਸਾਰ ਮੰਨਿਆ ਜਾਂਦਾ ਹੈ ਕਿ ਭੈਣ ਨੂੰ ਰੱਖੜੀ ਬੰਨ੍ਹਣ ਲਈ ਭਰਾ ਦੇ ਘਰ ਖੁਦ ਜਾਣਾ ਚਾਹੀਦਾ ਹੈ। ਸ਼ਾਸਤਰਾਂ ਅਨੁਸਾਰ, ਵੇਦ ਪੁਰਾਣਾਂ ਅਨੁਸਾਰ ਮੰਨਿਆ ਜਾਂਦਾ ਹੈ ਕਿ ਜੋ ਭੈਣ ਰੱਖੜੀ ਤੇ ਖੁਦ ਨਹੀਂ ਜਾਂਦੀ, ਭਰਾ ਆਉਂਦਾ ਹੈ ਤਾਂ ਉਸ ਭੈਣ ਨੂੰ ਦੋਸ਼ ਲੱਗਦਾ ਹੈ। ਇਹੀ ਪ੍ਰਥਾ ਹੈ ਕਿ ਰੱਖੜੀ ਤੇ ਖਾਸ ਕਰਕੇ ਭੈਣਾਂ ਨੂੰ ਭਰਾ ਦੇ ਘਰ ਹੀ ਜਾਣਾ ਚਾਹੀਦਾ ਹੈ। ਫਿਰ ਭਰਾ ਕਿਤੇ ਵੀ ਹੋਵੇ, ਜੇਕਰ ਭਰਾ ਤੁਹਾਡੇ ਕੋਲ ਨਹੀਂ ਹੈ, ਵਿਦੇਸ਼ 'ਚ ਰਹਿੰਦਾ ਹੈ, ਤਾਂ ਆਪਣੇ ਭਰਾ ਦੇ ਨਾਮ ਦੀ ਰੱਖੜੀ ਦੀ ਥਾਲੀ ਵਿੱਚ ਇੱਕ ਰੱਖੜੀ, ਮਠਿਆਈ, ਚੌਲ, ਰੋਲੀ, ਚੰਦਨ ਦਾ ਤਿਲਕ ਭਗਵਾਨ ਗਣੇਸ਼ ਨੂੰ ਆਪਣਾ ਭਰਾ ਸਮਝ ਕੇ ਉਸ ਦੇ ਗੁੱਟ ਤੇ ਜ਼ਰੂਰ ਬੰਨੋ। ਰੱਖੜੀ ਤੇ ਖਾਣ ਲਈ ਕੀ ਕੀ ਬਣਾਉਣਾ ਚਾਹੀਦਾ ਹੈ, ਆਓ ਜਾਣਦੇ ਹਾਂ। ਉਸ ਸਮੇਂ ਬਿਨਾਂ ਲਸਣ ਪਿਆਜ਼ ਦਾ ਖਾਣਾ ਬਣਾਉਣਾ ਚਾਹੀਦਾ ਹੈ, ਕਿਉਂਕਿ ਇਸ ਸਮੇਂ ਦੇਵ ਸ਼ਕਤੀਆਂ ਖੁਦ ਧਰਤੀ ਤੇ ਚੱਲ ਕੇ ਆਉਂਦੀਆਂ ਹਨ।
ਉਹ ਵੀ ਆਪਣੇ ਆਪਣੇ ਭਗਤਾਂ ਤੋਂ ਰੱਖੜੀ ਬੰਨ੍ਹਾਉਣ ਲਈ ਧਰਤੀ ਤੇ ਖੁਦ ਚੱਲ ਕੇ ਆਉਂਦੀਆਂ ਹਨ। ਲਸਣ, ਪਿਆਜ਼, ਮਾਸ, ਸ਼ਰਾਬ, ਸਿਗਰਟ, ਗੁਟਕਾ ਆਦਿ ਇਸ ਦਿਨ ਕਦੇ ਨਹੀਂ ਖਾਣਾ ਚਾਹੀਦਾ, ਨਹੀਂ ਤਾਂ ਰੱਖੜੀ ਖੰਡਿਤ ਹੋ ਜਾਵੇਗੀ, ਭੈਣ ਦਾ ਵਰਤ ਟੁੱਟ ਜਾਵੇਗਾ। ਖਾਣੇ 'ਚ ਤੁਸੀਂ ਮਿੱਠਾ ਹਲਵਾ, ਮਿੱਠੀਆਂ ਸੇਵੀਆਂ ਘਰ ਵਿੱਚ ਬਣਾ ਸਕਦੇ ਹੋ। ਇਸ ਮੌਕੇ ਰਸੀਲੇ ਆਲੂ ਆਲੂ ਦੀ ਸਬਜ਼ੀ, ਗੋਭੀ ਦੀ ਸਬਜ਼ੀ, ਕੇਲੇ ਦੀ ਸਬਜ਼ੀ, ਚਟਪਟੀ ਗੋਭੀ, ਆਲੂ ਮਟਰ ਤੇ ਪਨੀਰ ਦੀ ਸਬਜ਼ੀ ਤੇ ਖੀਰੇ ਦਾ ਰਾਇਤਾ ਬਣਾ ਸਕਦੇ ਹੋ। ਇਸ ਦਿਨ ਘਰ ਵਿੱਚ ਤਵਾ ਨਹੀਂ ਚੜਾਉਣਾ ਚਾਹੀਦਾ, ਇਹ ਅਸ਼ੁਭ ਮੰਨਿਆ ਜਾਂਦਾ ਹੈ। ਕੜਾਹੀ ਚੜਾ ਕੇ ਹੀ ਖਾਣਾ ਬਣਾਉਣਾ ਚਾਹੀਦਾ ਹੈ, ਇਸ ਨੂੰ ਸ਼ੁਭ ਮੰਨਿਆ ਜਾਂਦਾ ਹੈ। ਜੇਕਰ ਕਿਸੇ ਨੇ ਗਲਤੀ ਨਾਲ ਭੱਦਰਾ ਕਾਲ 'ਚ ਆਪਣੇ ਭਰਾ ਨੂੰ ਰੱਖੜੀ ਬੰਨ੍ਹੀ ਹੈ ਤਾਂ ਭੱਦਰਾ ਦੇ ਕਹਿਰ ਤੋਂ ਕਿਵੇਂ ਬਚੀਏ, ਜਿਸ ਨਾਲ ਭਰਾ ਤੇ ਕੋਈ ਸੰਕਟ ਨਾ ਆਵੇ। ਮਾਨਤਾ ਹੈ ਕਿ ਜੇਕਰ ਅਸੀਂ ਭੱਦਰਾ ਦਾ ਆਦਰ ਕਰੀਏ, ਪੂਰੀ ਵਿਧੀ ਵਿਧਾਨ ਦੇ ਨਾਲ ਉਸ ਦੀ ਪੂਜਾ ਕਰੀਏ, ਉਸ ਉਸ ਦੇ ਬਾਰਾਂ ਨਾਮਾਂ ਦਾ ਜਾਪ ਕਰੀਏ ਤਾਂ ਇਸ ਦੇ ਕਹਿਰ ਤੋਂ ਬਚੇ ਰਹਾਂਗੇ ਤੇ ਨਾਲ ਹੀ ਮਾਂ ਲਕਸ਼ਮੀ ਦੇ ਨਾਲ ਨਾਲ ਦੂਜੇ ਦੇਵੀ ਦੇਵਤਾਵਾਂ ਦੀ ਵੀ ਪੂਜਾ ਕਰੀਏ ਤੇ ਭਰਾ ਦੀ ਰੱਖਿਆ ਦੀ ਪ੍ਰਾਰਥਨਾ ਕਰੀਏ। ਪਰ ਤੁਹਾਨੂੰ ਭੱਦਰਾ ਕਾਲ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਹੁਣ ਗੱਲ ਕਰਾਂਗੇ ਕਿ ਪੇਕੇ ਘਰੋਂ ਭੁੱਲ ਕੇ ਵੀ ਕਿਹੜੀਆਂ ਚੀਜ਼ਾਂ ਤੁਹਾਨੂੰ ਰੱਖੜੀ ਤੇ ਨਹੀਂ ਘਰ ਲੈ ਕੇ ਜਾਣੀਆਂ ਚਾਹੀਦੀਆਂ। ਸ਼ਾਸਤਰਾਂ ਅਨੁਸਾਰ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਵਰਣਨ ਕੀਤਾ ਗਿਆ ਹੈ ਜੋ ਕਿ ਤੁਹਾਨੂੰ ਆਪਣੇ ਪੇਕੇ ਘਰ ਤੋਂ ਕਦੇ ਵੀ ਨਹੀਂ ਲੈ ਕੇ ਜਾਣੀਆਂ ਚਾਹੀਦੀਆਂ, ਤਾਂ ਉਸ ਨਹੀਂ ਤਾਂ ਉਸ ਦੇ ਪਤੀ ਦੀ ਬਰਬਾਦੀ ਉਹ ਚੀਜ਼ਾਂ ਕਾਰਨ ਬਣ ਸਕਦੀ ਹੈ। ਧੀਆਂ ਲਈ ਮਾਂ ਪਿਓ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦਾ ਇੱਕ ਚੰਗਾ ਸਹੁਰਾ ਪਰਿਵਾਰ ਤੇ ਪਿਆਰ ਕਰਨ ਵਾਲਾ ਪਤੀ ਮਿਲੇ, ਸਹੁਰੇ ਘਰ 'ਚ ਉਹਨਾਂ ਦੀ ਧੀ ਦਾ ਮਾਨ ਸਨਮਾਨ ਕੀਤਾ ਜਾਵੇ ਤੇ ਉਸ ਦੇ ਸਹੁਰੇ ਪਰਿਵਾਰ ਵਿੱਚ ਖੁਸ਼ੀਆਂ ਹੋਣ। ਪਰ ਕਈ ਮਾਂ ਪਿਓ ਕੁਝ ਇਸ ਤਰ੍ਹਾਂ ਦੀਆਂ ਗਲਤੀਆਂ ਕਰ ਬੈਠਦੇ ਹਨ, ਜਿਸ ਕਾਰਨ ਉਹਨਾਂ ਦੀ ਧੀ ਤੇ ਉਸ ਦੇ ਪਤੀ ਨੂੰ ਜ਼ਿੰਦਗੀ ਭਰ ਦੁੱਖ ਸਹਿਣਾ ਪੈਂਦਾ ਹੈ। ਧੀ ਨੂੰ ਦਿੱਤੀਆਂ ਗਈਆਂ ਕੁਝ ਅਜਿਹੀਆਂ ਚੀਜ਼ਾਂ ਦੇ ਕਾਰਨ ਉਸ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਦੀ ਬਜਾਏ ਦੁੱਖ ਆਉਣ ਲੱਗ ਜਾਂਦੇ ਹਨ। ਤਾਂ ਆਓ ਜਾਣਦੇ ਹਾਂ ਧੀ ਨੂੰ ਕਿਹੜੀਆਂ ਚੀਜ਼ਾਂ ਗਲਤੀ ਨਾਲ ਵੀ ਨਹੀਂ ਦੇਣੀਆਂ ਚਾਹੀਦੀਆਂ। ਧੀ ਨੂੰ ਕਦੇ ਵੀ ਮਿਰਚਾਂ ਨਾ ਦਿਓ, ਇਸ ਨਾਲ ਉਸ ਦੇ ਵਿਆਹੁਤਾ ਜੀਵਨ ਵਿੱਚ ਕੜਵਾਹਟ ਫੈਲ ਜਾਏਗੀ। ਇਸ ਨਾਲ ਪਤੀ ਪਤਨੀ ਦੇ ਰਿਸ਼ਤੇ 'ਚ ਤਕਰਾਰ ਆਉਂਦੀ ਹੈ। ਤੁਸੀਂ ਆਪਣੀ ਧੀ ਨੂੰ ਸੁੱਕੇ ਮੇਵੇ, ਫਲ, ਮਠਿਆਈਆਂ ਦੇ ਸਕਦੇ ਹੋ, ਇਹ ਸ਼ੁਭ ਮੰਨੇ ਜਾਂਦੇ ਹਨ। ਲੋਕ ਧੀ ਨੂੰ ਚੁੱਲ੍ਹਾ ਦਿੰਦੇ ਹਨ, ਜੋ ਕਿ ਨਹੀਂ ਦੇਣਾ ਚਾਹੀਦਾ। ਮੰਨਿਆ ਜਾਂਦਾ ਹੈ ਕਿ ਇਸ ਤਰ੍ਹਾਂ ਕਰਨ ਨਾਲ ਪਰਿਵਾਰ ਪਰਿਵਾਰ ਵਾਲਿਆਂ ਤੋਂ ਆਪਣਾ ਚੁੱਲ੍ਹਾ ਅਲੱਗ ਕਰ ਲੈਂਦੀਆਂ। ਧੀ ਨੂੰ ਭੁੱਲ ਕੇ ਵੀ ਤੇਜ਼ ਧਾਰ ਵਾਲੀ ਚੀਜ਼ ਨਾ ਦਿਓ। ਇਸ ਦਾ ਮਤਲਬ ਹੈ ਕਿ ਤੁਸੀਂ ਉਸ ਦੇ ਰਿਸ਼ਤਿਆਂ ਨੂੰ ਘੁਲਣ ਮਿਲਣ ਤੋਂ ਰੋਕ ਰਹੇ ਹੋ। ਤੁਸੀਂ ਆਪਣੀ ਧੀ ਨੂੰ ਮਿੱਠੀ ਚੀਜ਼ ਦੇ ਸਕਦੇ ਹੋ, ਧੀ ਨੂੰ ਭੁੱਲ ਕੇ ਵੀ ਅਚਾਰ ਨਾ ਦਿਓ। ਉਸ ਨਾਲ ਰਿਸ਼ਤਿਆਂ 'ਚ ਖਟਾਸ ਆਉਂਦੀ ਹੈ, ਜਦਕਿ ਤੁਸੀਂ ਖਾਣ ਪੀਣ ਦੀਆਂ ਬਾਕੀ ਦੀਆਂ ਚੀਜ਼ਾਂ ਦੇ ਸਕਦੇ ਹੋ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਦਬਾ ਦੇਣਾ, ਤਾਂ ਕਿ ਸਾਡੀ ਆਉਣ ਵਾਲੀ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।